Ha, <laughs> ਸਤਿ ਸ਼੍ਰੀ ਅਕਾਲ ਦੋਸਤੋ ਸਾਡੇ ਸੇਠੀ ਭਾਜੀ ਨੂੰ ਜੋ ਕਿ ਉਧਲੋਂਵਾਲ ਵਾਲਿਆਂ ਨੂੰ ਚੇਅਰਮੈਨ ਸਾਹਿਬ ਇੱਥੇ ਲਗਾਇਆ ਗਿਆ ਤੇ ਬਾਈ ਜੀ ਨਾਲ ਦੋ ਕੁ ਮਿੰਟ ਆਪਾਂ ਗੱਲਬਾਤ ਕਰਦੀਆਂ ਤੇ ਲਾਡੀ ਰਾਣਾ ਪ੍ਰਧਾਨ ਜੀ ਵੀ ਸਾਡੇ ਨਾਲ ਨੇ ਬਾਈ ਜੀ ਸਤਿ ਸ਼੍ਰੀ ਕਾਲ ਜੀ ਸਤਿ ਸ਼੍ਰੀ ਕਾਲ ਜੀ ਸਾਰੀਆਂ ਸੰਗਤਾਂ ਨੂੰ ਪਹਿਲਾਂ ਤਾਂ ਮੈਂ ਸਾਰਿਆਂ ਦਾ ਸਵਾਗਤ ਕਰਦਾ ਸਪੈਸ਼ਲੀ ਪ੍ਰਧਾਨ ਜੀ ਨਗਰ ਕੌਂਸਲ ਦੇ ਪ੍ਰਧਾਨ ਜੀ ਚੱਲ ਕੇ ਮੁਬਾਰਕਾਂ ਦੇਣਾ ਆਪਣੇ ਛੋਟੇ ਭਰਾ ਨੂੰ ਤੇ ਇਹਨਾਂ ਦਾ ਸਵਾਗਤ ਹੈ ਧੰਨਵਾਦ ਵੀ ਹੈ ਬਾਕੀ ਸ਼ਹਿਰ ਵਾਸੀਆਂ ਨੂੰ ਮੇਰੀ ਇੱਕੋ ਬੇਨਤੀ ਹੈ ਕਿ ਪਹਿਲੇ ਦਿਨ ਤੋਂ ਪਾਰਟੀ ਲਈ ਕੰਮ ਕਰਦੇ ਰਹੇ ਆ ਇਮਾਨਦਾਰੀ ਨਾਲ ਤੰਦੇਈ ਨਾ ਕਰਦੇ ਰਹੇ ਆ ਆਉਣ ਵਾਲੇ ਸਮੇਂ ਵਿੱਚ ਵੀ ਜੋ ਜ਼ਿੰਮੇਵਾਰੀ ਮਿਲੀ ਹੈ ਜੋ ਉਸ ਮੇਰੇ ਅਧਿਕਾਰ ਖੇਤਰ ਜਾਊਗਾ ਪੂਰੀ ਪੈਲ ਦੇ ਆਧਾਰ ਤੇ ਪੂਰੀ ਇਮਾਨਦਾਰੀ ਨਾਲ ਜ਼ਿੰਮੇਵਾਰੀ ਨਿਭਾਵਾਂਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਸੱਸੀ ਗਾਲ ਜੀ ਬਾਈ ਗੁਰੂ ਜੀ ਕਾ ਖਾਲਸਾ ਬਾਈ ਗੁਰੂ ਜੀ ਕੀ ਫਤਿਹ ਮੈਂ ਆਪਣੇ ਪ੍ਰਧਾਨ ਸਿੱਠੀ ਰੁਦਰੇਵਾਲ ਨੂੰ ਬਹੁਤ ਜਿਆਦਾ ਵਧਾਈਆਂ ਦਿੰਦਾ ਕਿ ਇਹਨਾਂ ਨੂੰ ਮਾਰਕਟ ਕਮੇਟੀ ਦਾ ਚੇਅਰਮੈਨ ਚੁਣਿਆ ਗਿਆ ਇਹ ਸਾਡੇ ਬਹੁਤ ਹੀ ਪੁਰਾਣੇ ਵਰਕਰ ਹੈ ਇਹਨਾਂ ਦਾ ਇਨਾ ਮਾਣ ਬਣਦਾ ਸੀ ਤੋਂ ਪਾਰਟੀ ਨੇ ਬਹੁਤ ਹੀ ਜਿਆਦੇ ਕੋਸ਼ਿਸ਼ ਕਰਕੇ ਇਹਨਾਂ ਨੂੰ ਮਾਣ ਬਖਸ਼ਿਆ ਤੇ ਮਾਣ ਵਾਲੇ ਸਮਝਦਿਆਂ ਨੂੰ ਬਹੁਤ-ਬਹੁਤ ਚੜ੍ਹਦੀ ਕਲਾ ਪ੍ਰਮਾਤਮਾ ਥੈਂਕ ਯੂ ਧੰਨਵਾਦ ਜੀ ਬਾਈ ਜੀ ਧੰਨਵਾਦ ਥੈਂਕ ਯੂ